ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Welcome ਆ ਜੀ ਤੁਹਾਡਾ ਸਾਡੇ YouTube ਤੇ ਵਲੌਗ ਤੇ।
ਤੇ ਸਾਰੇ ਜਣੇ ਚੈਨਲ ਨੂੰ ਕਰ ਲਓ ਜੀ ਲਾਈਕ, ਸਬਸਕ੍ਰਾਈਬ।
ਕੀ ਹਾਲ ਚਾਲ ਜੀ ਸਾਰੇ ਵਧੀਆ ਹੋਊਗਾ ਤੇ ਆਪਾਂ ਵੀ ਸਾਰੇ ਵਧੀਆ ਠੀਕ ਠਾਕ ਆ।
ਆਪਾਂ ਬਣਾਉਣ ਲੱਗੇ ਹਾਂ ਜੀ
ਸ਼ਾਹੀ ਪਨੀਰ ਤੇ ਉਹਦੇ ਵਾਸਤੇ ਆਪਾਂ ਸਰੋਂ ਦਾ ਤੇਲ ਗਰਮ ਕਰਕੇ ਉਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਕੇ ਉਹਨੂੰ ਭੁੰਨ ਲਿਆ ਵਾ ਜੀ।
ਇਹਨੂੰ ਭੁੰਨ ਲਾਂਗੇ ਤੇ ਵਿੱਚ
ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਵਿੱਚ ਪਾਵਾਂਗੇ ਜੀ ਪਿਆਜ਼ ਦਾ ਪੇਸਟ।
ਪਿਆਜ਼ ਪਾਏ ਸੀ ਇਹਨੂੰ ਆਪਾਂ ਕਰ ਲਿਆ
ਵਾਸਤੇ ਆਪਾਂ 4-5 ਪਿਆਜ਼ ਗ੍ਰਾਈਂਡ ਕਰਕੇ ਉਹਦਾ ਪੇਸਟ ਬਣਾ ਲਿਆ ਸੀ।
ਤੇਲ ਦੇ ਵਿੱਚ ਪਾ ਕੇ
ਇਹਦੇ ਵਿੱਚ ਪਾਇਆ ਸੀ ਲਸਣ, ਥੋੜ੍ਹਾ ਜਿਹਾ ਅਦਰਕ, ਬਣਾ ਕੇ ਤੇ ਇਹਨੂੰ ਆਪਾਂ ਕਰ ਲਿਆ ਜੀ ਫਰਾਈ।
ਉਹਨੂੰ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ
ਵਧੀਆ ਮਿਕਸ ਕਰਕੇ ਚੰਗੀ ਤਰ੍ਹਾਂ 5-7 ਮਿੰਟ ਵਾਸਤੇ ਇਹਨੂੰ ਚੰਗੀ ਤਰ੍ਹਾਂ
ਜਿੰਨਾ ਚਿਰ ਜੀ ਬਰਾਊਨ ਨਹੀਂ ਹੁੰਦਾ।
ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ।
ਦੇਖੋ ਜੀ, ਭੁੱਜਣ ਡਿਆ।
ਤੇ ਸਾਡੇ ਚੈਨਲ ਨੂੰ ਕਰ ਦਿਓ ਜੀ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਦਿਓ ਜੀ, ਸਪੋਰਟ
ਸਾਰਾ ਪਿਆਜ਼ ਵਿੱਚ ਪਾਤਾ ਜੀ। ਵਿੱਚ ਪਾਇਆ ਜੀ ਲਸਣ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ
ਤੇ ਵਧੀਆ ਵਧੀਆ recipe ਤੁਹਾਡੇ ਲਈ ਲੈ ਕੇ ਆਵਾਂਗੇ, ਵਲੌਗ ਲੈ ਕੇ ਆਉਂਦੇ ਰਵਾਂਗੇ ਜੀ।
ਜਿੰਨਾ ਚਿਰ ਇਹਦਾ ਰੰਗ ਚੇਂਜ ਨਹੀਂ ਹੁੰਦਾ, ਉਨਾ ਚਿਰ ਇਹਨੂੰ ਭੁੰਨਾਂਗੇ ਜੀ ਆਪਾਂ।
ਦੇਖੋ ਜੀ, ਪਿਆਜ਼ ਦਾ ਜਿਹੜਾ ਕਲਰ ਥੋੜ੍ਹਾ ਚੇਂਜ ਹੋਣ ਲੱਗ ਗਿਆ।
ਠੀਕ ਆ ਜੀ, ਹੋਰ ਸੁਣਾਓ ਜੀ, ਸਾਰੇ ਵਧੀਆ ਠੀਕ
ਤੇ ਇਹਨੂੰ ਆਪਾਂ ਹੋਰ 5 ਮਿੰਟ ਵਾਸਤੇ ਇਹਨੂੰ ਭੁੰਨਾਂਗੇ, ਕਿਉਂਕਿ ਜੇ ਪਿਆਜ਼ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ ਤੇ ਸਬਜ਼ੀ ਦਾ ਟੇਸਟ ਜਿਹੜਾ ਉਹ ਵਧੀਆ ਆਊਗਾ
ਜੀ ਚੰਗੀ ਤਰ੍ਹਾਂ।
ਇਹਨੂੰ ਚੰਗੀ ਤਰ੍ਹਾਂ ਆਪਾਂ ਜੀ ਭੁੰਨਾਂਗੇ,
ਤਿਆਰ ਹੋਊਗਾ, ਫਿਰ ਆਪਾਂ ਸ਼ਾਹੀ ਪਨੀਰ ਜਿਹੜਾ
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਸਾਰੇ ਜਣੇ ਸਪੋਰਟ ਕਰਿਓ।
ਆ ਦੇਖੋ ਜੀ, ਰੰਗ ਇਹਦਾ ਹੋ ਗਿਆ।
ਦੇਖੋ ਜੀ, ਰੰਗ ਜਿਹੜਾ ਚੇਂਜ ਹੋਣ ਲੱਗ ਗਿਆ ਵਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ।
ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਪੈਣਾ ਜੀ, ਜਿੰਨਾ ਚਿਰ ਚੰਗੀ ਤਰ੍ਹਾਂ ਭੁੱਜੂਗਾ ਟੇਸਟ ਵਧੀਆ ਨਹੀਂ ਆਉਣਾ। ਆ ਦੇਖੋ ਜੀ, ਰੰਗ
ਦੇਖੋ ਜੀ, ਕਲਰ ਜਿਹੜਾ ਉਹ ਚੇਂਜ ਹੋ ਗਿਆ ਹੈ ਜੀ ਪਿਆਜ਼ ਦਾ।
ਠੀਕ ਆ ਜੀ। ਤੇ ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ।
ਇਹਦੇ ਵਿੱਚ ਲਾਲ ਮਿਰਚ ਦੇ ਨਾਲ ਟੇਸਟ ਜਿਹੜਾ ਉਹ ਬਹੁਤ ਹੀ ਵਧੀਆ ਹੁੰਦਾ ਤੇ ਕਲਰ ਵੀ ਬੜਾ ਵਧੀਆ ਬਣਦਾ ਜੀ ਇਹਦੇ ਨਾਲ।
ਟੇਸਟ ਵੀ ਜਿਹੜਾ ਉਹ ਬਹੁਤ ਵਧੀਆ ਆਊਗਾ।
ਦੇਖੋ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ।
ਮਿਕਸ, ਠੀਕ ਆ ਜੀ। ਮਿਕਸ
ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ, ਮਸਾਲੇ ਦੇ ਨਾਲ ਹੀ ਸਬਜ਼ੀ ਸਵਾਦ ਬਣਦੀ ਆ।
ਚੰਗੀ ਤਰ੍ਹਾਂ ਹਿਲਾਵਾਂਗੇ ਇਹਨੂੰ।
ਆ ਵੇਖੋ ਜੀ, ਕਿੰਨਾ ਸੋਹਣਾ ਕਲਰ ਆ ਗਿਆ ਵਾ।
ਵੇਖੋ ਜੀ, ਕਿੰਨਾ ਸੋਹਣਾ ਕਲਰ
ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮਸਾਲੇ ਐਡ ਕਰਾਂਗੇ। ਠੀਕ ਆ ਜੀ। ਇਹਦੇ
ਮਸਾਲੇ ਵਿੱਚ ਪਾਇਆ ਆਪਾਂ ਜੀ ਗਰਮ ਮਸਾਲਾ, ਲੂਣ, ਹਲਦੀ,
ਹਲਦੀ ਤੇ ਨਮਕ ਆਪਣੇ ਸਵਾਦ ਅਨੁਸਾਰ, ਜਿੰਨਾ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਜੀ ਮਿਕਸ ਠੀਕ ਆ ਜੀ।
ਮਸਾਲੇ ਪਾ ਕੇ ਜੀ। ਚੰਗੀ ਤਰ੍ਹਾਂ ਕਰਕੇ।
ਤੇ ਇਹਦੇ ਵਿੱਚ ਆਪਾਂ ਗਰਮ ਮਸਾਲਾ ਪਾਇਆ ਥੋੜ੍ਹਾ ਜਿਹਾ, ਜੀਰਾ ਪਾਊਡਰ ਪਾਇਆ।
ਇਹਦੇ ਵਿੱਚ ਪਾਵਾਂਗੇ
ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਦਹੀਂ, ਦਹੀਂ ਲੈ ਕੇ
ਜਿਹੜੀ ਉਹ ਦਹੀਂ ਦੀ। ਆਪਾਂ ਦਹੀਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਤੇ ਦਹੀਂ ਨੂੰ ਇਹਦੇ ਵਿੱਚ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ
ਇਹਦੇ ਵਿੱਚ ਮਿਕਸ ਕਰ ਲਾਂਗੇ। ਠੀਕ ਆ ਜੀ।
ਠੀਕ ਆ ਜੀ।
ਆ ਦੇਖੋ ਜੀ, ਕਿੰਨਾ ਸੋਹਣਾ ਕਲਰ ਆਇਆ ਵਾ ਜੀ, ਬਹੁਤ ਹੀ ਸੋਹਣਾ ਕਲਰ ਆਇਆ।
ਦਹੀਂ ਮਾਸਾ ਵੀ ਅਲੱਗ ਨਹੀਂ ਰਹਿਣਾ ਚਾਹੀਦਾ, ਸਾਰੇ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰਨਾ ਆਪਾਂ ਜੀ ਸਾਰਿਆਂ ਨੂੰ।
ਜਿੰਨਾ ਚਿਰ ਤੇਲ ਨਹੀਂ ਛੱਡਦਾ,
ਜਿੰਨੇ ਵਧੀਆ ਤਰੀਕੇ ਨਾਲ ਆਪਣੇ ਮਸਾਲੇ ਭੁੱਜਣਗੇ ਜੀ, ਉਨੇ ਵਧੀਆ ਤਰੀਕੇ ਨਾਲ ਸਬਜ਼ੀ ਬਣੂਗੀ ਜੀ।
ਮਤਲਬ ਰੈਡੀ ਆ।
ਮਸਾਲੇ ਦੇ ਨਾਲ ਹੀ ਸਬਜ਼ੀ ਬਣਦੀ ਆ, ਪਿਆਜ਼ ਲਸਣ ਦੇ ਨਾਲ ਹੀ ਸਬਜ਼ੀ ਬਣਦੀ ਹੈ।
ਦੇਖੋ ਜੀ, ਤੇਲ ਛੱਡ ਦੇਣ ਜਦੋਂ ਤੇਲ ਛੱਡਤਾ, ਸਮਝਿਆ ਵੀ ਮਸਾਲਾ ਜਿਹੜਾ ਬਿਲਕੁਲ ਰੈਡੀ ਹੋ ਇਹਦੇ ਵਿੱਚ ਪਾਤੀ ਆਪਾਂ ਥੋੜ੍ਹੀ ਜਿਹੀ ਖੰਡ।
ਇਹਨੂੰ ਚੰਗੀ ਤਰ੍ਹਾਂ ਫਿਰ ਸਬਜ਼ੀ ਬਣਦੀ ਹੈ। ਥੋੜ੍ਹੀ ਜਿਹੀ ਪਾਵਾਂਗੇ ਖੰਡ ਆਪਾਂ ਪਾਏ ਜੀ 2 ਚਮਚੇ।
ਜ਼ਿਆਦਾ ਨਹੀਂ ਪਾਉਣੀ, ਬਸ ਥੋੜ੍ਹੀ ਜਿਹੀ ਪਾਉਣੀ ਆ ਜੀ।
ਇੰਨੀ ਕੁ ਖੰਡ ਪਾਵਾਂਗੇ ਜੀ ਇਹਦੇ ਵਿੱਚ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਖੰਡ ਦੇ ਨਾਲ ਜਿਹੜਾ ਉਹ ਸਵਾਦ ਥੋੜ੍ਹਾ ਜਿਹਾ ਵਧੀਆ ਆਉਂਦਾ ਵਾ, ਪਰ ਬਸ ਥੋੜ੍ਹੀ ਜਿਹੀ ਪਾਉਣੀ ਆਪਾਂ, ਜ਼ਿਆਦਾ ਨਹੀਂ ਪਾਉਣੀ।
ਠੀਕ ਆ ਜੀ। ਚੰਗੀ ਤਰ੍ਹਾਂ ਮਿਕਸ ਹੋਣ ਤੋਂ ਬਾਅਦ ਵੇਖੋ ਜੀ ਕਿੰਨਾ ਸੋਹਣਾ ਕਲਰ ਆਇਆ, ਕਲਰ ਚੇਂਜ ਹੋ ਗਿਆ ਜੀ ਇਹਦਾ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਆਪਾਂ।
ਮਸਾਲਾ ਵੇਖੋ ਜੀ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਵਾ।
ਠੀਕ ਆ, ਮਿਕਸ ਕਰਕੇ ਹੁਣ ਵੇਖੋ ਕਿੰਨਾ ਸੋਹਣਾ ਲੱਗਦਾ।
ਤੇ ਮਸਾਲੇ ਤੋਂ ਪਤਾ ਲੱਗਦਾ ਜੀ ਵੀ ਸਬਜ਼ੀ ਸਵਾਦ ਬਣੂਗੀ।
ਚੰਗੀ ਤਰ੍ਹਾਂ ਹਿਲਾਵਾਂਗੇ। ਆ ਵੇਖੋ ਜੀ, ਤੇਲ ਜਿਹੜਾ ਉਹ ਛੱਡ ਦੇਣ ਲੱਗਾ ਆਪਣਾ,
ਜਿੰਨਾ ਚਿਰ ਇਹ ਤੇਲ ਨਹੀਂ ਛੱਡਦੀ, ਉਨਾ ਚਿਰ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਨਾ ਹੈ ਜੀ 2 ਮਿੰਟ ਵਾਸਤੇ।
ਕਿਉਂਕਿ ਆਪਣਾ ਮਸਾਲਾ ਵਧੀਆ ਤਰੀਕੇ ਨਾਲ ਆਪਾਂ ਭੁੰਨਾਂਗੇ ਤੇ ਫਿਰ ਆਪਣਾ ਪਨੀਰ ਜਿਹੜਾ ਸ਼ਾਹੀ ਪਨੀਰ ਸਵਾਦ ਬਣੂ।
ਜਦੋਂ ਇਹ ਤੇਲ ਛੱਡ ਦੂਗੀ ਜੀ, ਫਿਰ ਆਪਾਂ ਇਹਦੇ ਵਿੱਚ ਦੁੱਧ ਪਾ ਦੇਣਾ।
ਇਹਦੇ ਵਿੱਚ ਪਾਵਾਂਗੇ ਆਪਾਂ ਮਲਾਈ ਵਾਲਾ ਦੁੱਧ, ਇੱਕ ਗਲਾਸ ਦੇ ਕਰੀਬ ਆਪਾਂ ਦੁੱਧ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ।
ਆਹ ਲਓ ਜੀ, ਆਪਾਂ ਪਾਤਾ ਇਹਦੇ ਵਿੱਚ ਦੁੱਧ ਤੇ ਵਿੱਚ ਮਲਾਈ ਆ। ਇੰਨਾ ਧਿਆਨ ਰੱਖਣਾ ਵੀ ਦੁੱਧ ਜਿਹੜਾ ਉਹ ਮਲਾਈ ਵਾਲਾ ਹੋਣਾ ਚਾਹੀਦਾ। ਜੇ ਅਲੱਗ ਮਲਾਈ ਹੋਵੇ ਤਾਂ ਵੀ ਠੀਕ ਆ, ਤੇ ਆਪਣੇ ਕੋਲ ਦੁੱਧ ਹੈਗਾ ਜੀ ਮਲਾਈ ਵਾਲਾ, ਤੇ ਆਪਾਂ ਦੁੱਧ ਤੇ ਮਲਾਈ ਇਕੱਠੀਆਂ ਜਿਹੜੇ ਉਹ ਵਿੱਚ ਪਾਤੀ ਆ, ਠੀਕ ਆ ਜੀ।
ਆਹ ਦੇਖੋ ਜੀ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਜੀ।
ਤੇ ਹੁਣ ਪਾਤਾ ਆਪਾਂ ਇਹਦੇ ਵਿੱਚ ਅੱਧੀ ਗਲਾਸੀ ਪਾਣੀ ਪਾਈ ਆ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਠੀਕ ਆ ਜੀ।
ਬਹੁਤ ਹੀ ਸੋਹਣਾ ਬਣਿਆ ਜੀ, ਵੇਖੋ ਕਲਰ ਬਹੁਤ ਹੀ ਸੋਹਣਾ ਲੱਗਦਾ ਪਿਆ ਜੀ। ਤੁਹਾਨੂੰ ਸਾਡੀ recipe ਕਿੱਦਾਂ ਲੱਗੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਚੰਗੀ ਤਰ੍ਹਾਂ ਵੇਖੋ ਜੀ ਮਸਾਲਾ ਜਿਹੜਾ ਉਹ ਕਿੰਨਾ ਸੋਹਣਾ ਕਲਰ ਆਇਆ ਜੀ ਇਹਦਾ।
ਤੇ ਜਿਹੜੇ ਜਿਹੜੇ ਸਾਡੀ ਵੀਡੀਓ ਵੇਖਦੇ ਪਏ ਜੀ, ਚੈਨਲ ਕਰ ਦਿਓ ਜੀ ਸਬਸਕ੍ਰਾਈਬ।
ਇਹਨੂੰ ਚੰਗੀ ਤਰ੍ਹਾਂ ਫਿਰ 2 ਮਿੰਟ ਵਾਸਤੇ ਭੁੰਨ ਲਾਂਗੇ ਜੀ। ਆਹ ਦੇਖੋ ਜੀ,
ਆਹ ਦੇਖੋ ਜੀ, ਬਹੁਤ ਹੀ ਵਧੀਆ ਬਣਿਆ।
ਮਸਾਲਾ ਬਣ ਕੇ ਆਪਣਾ ਤਿਆਰ ਹੋ ਚੱਲਿਆ ਜੀ।
ਆਪਾਂ ਪਹਿਲੀ ਵਾਰੀ ਬਣਾਇਆ ਜੀ ਅੱਜ ਤੇ ਵਧੀਆ ਬਣੂਗਾ।
ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਸੋਹਣਾ ਕਲਰ ਆਇਆ ਵਾ।
ਵੇਖੋ ਜੀ ਕਿੰਨਾ ਸੋਹਣਾ ਮਸਾਲਾ ਰੈਡੀ ਹੋ ਚੱਲਿਆ ਵਾ। ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰਕੇ 2 ਕੁ ਮਿੰਟ ਵਾਸਤੇ ਸੇਕ ਲਵਾਵਾਂਗੇ ਇਹਨੂੰ ਫਿਰ।
ਤੇ ਆਪਾਂ ਹੁਣ ਇਹ ਜਿਹੜਾ ਬਣ ਕੇ ਤਿਆਰ ਹੋ ਗਿਆ ਜੀ, ਠੀਕ ਆ। ਸ਼ਾਹੀ ਪਨੀਰ ਜਿਹੜਾ ਬਣ ਕੇ ਤਿਆਰ ਹੋ ਗਿਆ ਹੈ ਤੇ ਇਹਦੇ ਵਿੱਚ ਆਪਾਂ ਨੂੰ ਬਸ ਸਿਰਫ ਪਨੀਰ ਹੀ ਐਡ ਕਰਨਾ ਵਾ ਤੇ ਬਾਕੀ ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ। ਤੁਹਾਨੂੰ ਸਾਡਾ ਵਲੋਗ ਕਿੱਦਾਂ ਲੱਗਾ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ।
ਦੁੱਧ ਜਿਹੜਾ ਉਹ ਮਲਾਈ ਵਾਲਾ ਹੀ, ਤੇ ਉਹ ਖਿਆਲ ਰੱਖਿਓ ਕਿ ਦੁੱਧ ਜਿਹੜਾ ਮਲਾਈ ਵਾਲਾ ਹੀ ਪਾਉਣਾ ਵਾ ਇਹਦੇ ਵਿੱਚ।
ਠੀਕ ਆ ਜੀ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲਵਾਂਗੇ ਜੀ।
ਤੇ ਅੱਜ ਦਾ ਬਲੌਗ ਹੈਗਾ ਸਪੈਸ਼ਲ ਸ਼ਾਹੀ ਪਨੀਰ, ਤੇ ਸਾਰਿਆਂ ਨੂੰ ਸਪੋਰਟ ਕਰਿਓ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਨੀਰ।
ਹੁਣ ਆਪਾਂ ਇਹਦੇ ਵਿੱਚ ਪਾਤਾ ਜੀ ਪਨੀਰ।
ਤੇ 250 ਗ੍ਰਾਮ ਆਪਾਂ ਪਨੀਰ ਲਿਆ ਸੀ ਤੇ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ।
ਪਨੀਰ ਆਪਾਂ ਲਿਆ ਜੀ 250 ਗ੍ਰਾਮ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ। ਤੇ ਸਬਜ਼ੀ ਆਪਣੀ ਬਣ ਕੇ ਜਿਹੜੀ ਉਹ ਤਿਆਰ ਆ, ਠੀਕ ਆ ਜੀ।
ਤੇ ਜਿਹੜਾ ਸ਼ਾਹੀ ਪਨੀਰ ਆਪਣਾ ਉਹ ਬਣ ਕੇ ਤਿਆਰ ਹੋ ਗਿਆ ਜੀ।
ਤੇ ਆਹ ਦੇਖੋ ਜੀ, ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਜੀ।
ਬਸ ਇਹਨੂੰ 2 ਮਿੰਟ ਵਾਸਤੇ ਸੇਕ ਲਵਾਵਾਂਗੇ ਜੀ। ਤੇ ਆਪਣਾ ਸ਼ਾਹੀ ਪਨੀਰ ਜਿਹੜਾ ਬਣ ਕੇ ਹੋ ਗਿਆ ਜੀ ਤਿਆਰ।
ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਸੋਹਣੀ ਬਣੀ ਆ ਜੀ। ਕਲਰ ਵੇਖੋ ਕਿੰਨਾ ਸੋਹਣਾ ਆਇਆ ਵਾ।
ਆਹ ਦੇਖ ਸਕਦੇ ਹੋ ਜੀ ਤੁਸੀਂ ਕਿੰਨਾ ਸੋਹਣਾ ਲੱਗਦਾ ਵਾ।
ਤੇ ਸ਼ਾਹੀ ਪਨੀਰ ਆਪਣਾ ਬਣ ਕੇ ਹੋ ਗਿਆ ਜੀ ਤਿਆਰ।
ਕਲਰ ਵੀ ਕਿੰਨਾ ਸੋਹਣਾ ਆਇਆ ਜੀ ਇਹਦੇ ਵਿੱਚ।
ਠੀਕ ਆ ਜੀ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਸਪੋਰਟ ਕਰਿਓ ਜੀ ਵੱਧ ਤੋਂ ਵੱਧ।
ਤੇ ਸ਼ਾਹੀ ਪਨੀਰ ਬਣ ਕੇ ਹੋ ਗਿਆ ਜੀ ਤਿਆਰ।
ਠੀਕ ਆ ਜੀ।
ਤੁਹਾਨੂੰ ਸਾਡਾ ਵਲੌਗ ਕਿੱਦਾਂ ਲੱਗਿਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਜਿਨ੍ਹਾਂ ਨੇ ਸਾਡੀ ਵੀਡੀਓ ਵੇਖੀ ਉਹਨਾਂ ਦਾ thank you ਜੀ ਬਹੁਤ ਜ਼ਿਆਦਾ ਕਿ ਤੁਸੀਂ ਸਾਡਾ ਵਲੋਗ ਵੇਖਿਆ ਤੇ ਵਲੋਗ ਵੇਖ ਕੇ ਇਗਨੋਰ ਨਾ ਕਰਿਓ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ।
ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਠੀਕ ਆ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਾਂਗੇ ਤੇ ਵਧੀਆ ਵਧੀਆ recipe ਤੁਹਾਡੇ ਲਈ ਲੈ ਕੇ ਆਵਾਂਗੇ ਜੀ।
ਤੇ ਸ਼ਾਹੀ ਪਨੀਰ ਬਣ ਕੇ ਹੋ ਗਿਆ ਜੀ ਤਿਆਰ।
ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਤੁਸੀਂ ਵੀ ਘਰੇ ਬਣਾਇਓ ਜੀ। Thank you.